ਅੱਜ ਜੋ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਹ ਪੰਜਾਬ ਪੁਲਿਸ ਦੇ ਵਿੱਚ ਜੋ ਕਾਂਸਟੇਬਲ ਦੀ ਭਰਤੀ ਆਈ ਹੈ, ਉਹਦੇ ਪੇਪਰ ਦੀ ਤਿਆਰੀ ਦੇ ਸੰਬੰਧ 'ਚ ਹੈ। ਆਪਣੇ ਦੁਆਰਾ 21 ਮਈ ਤੋਂ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਭਰਤੀ ਦੇ ਪੇਪਰ ਦੀਆਂ ਕਲਾਸਾਂ, ਪੇਪਰ ਦੀ ਤਿਆਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਅੱਜ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ 18 ਮਈ ਨੂੰ, ਹੁਣ ਤੋਂ 3 ਤੋਂ 4 ਦਿਨਾਂ ਦੇ ਬਾਅਦ, ਯਾਨੀ ਕਿ ਮੰਗਲਵਾਰ ਤੋਂ, 21 ਮਈ ਤੋਂ ਪੇਪਰ ਦੀ ਤਿਆਰੀ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਬੱਚੇ ਅਪ ਡਾਊਨ ਵੀ ਕਰ ਸਕਦੇ ਨੇ, ਸਾਡੇ ਕੋਲੇ ਹੋਸਟਲ ਲੈ ਕੇ ਸਟੇ ਵੀ ਕਰ ਸਕਦੇ ਨੇ ਤੇ ਇਹ ਤਿਆਰੀ ਸਿਰਫ ਬੁਆਏਜ਼ ਲਈ ਆ, ਗਰਲਜ਼ ਦਾ ਆਪਣੇ ਕੋਲੇ ਤਿਆਰੀ ਦਾ ਪ੍ਰਬੰਧ ਨਹੀਂ ਹੈਗਾ। ਜਿਹੜੇ ਬੱਚਿਆਂ ਨੇ ਅਪ ਡਾਊਨ ਕਰਨਾ, ਉਹਨਾਂ ਦੀ ਪਰ ਮੰਥ ਦੇ ਹਿਸਾਬ ਨਾਲ 2500 ਰੁਪਏ ਫੀਸ ਹੈ ਤੇ ਜਿਹੜੇ ਬੱਚਿਆਂ ਨੇ ਸਾਡੇ ਕੋਲ ਹੋਸਟਲ ਲੈ ਕੇ ਸਟੇ ਕਰਨਾ, ਉਹਨਾਂ ਦਾ 4000 ਰੁਪਈਆ ਹੋਸਟਲ ਦਾ ਤੇ ਖਾਣੇ ਦਾ ਐਕਸਟਰਾ ਤੋਂ, ਯਾਨੀ ਕਿ 6500 ਰੁਪਈਆ ਪਰ ਮੰਥ ਦੇ ਹਿਸਾਬ ਨਾਲ ਆ। ਪਹਿਲਾਂ ਆਪਾਂ ਇਹ ਤਿਆਰੀ ਦੀ, ਆਪਾਂ ਆਰਮੀ ਦੀ ਜਾਂ ਪੰਜਾਬ ਪੁਲਿਸ ਦੀ ਪਿਛਲੇ ਸਾਲਾਂ 'ਚ ਆਪਾਂ ਤਿਆਰੀ ਕਰਵਾਈ, ਉਹਦੇ 'ਚ ਆਪਾਂ ਕਰਦੇ ਹੁੰਦੇ ਸੀ ਵੀ ਜਿੰਨਾ ਚਿਰ ਪੇਪਰ ਨਹੀਂ ਹੁੰਦਾ, ਆਪਾਂ ਨੂੰ ਪਤਾ ਹੁੰਦਾ ਸੀ ਵੀ 2 ਮਹੀਨਿਆਂ ਬਾਅਦ ਪੇਪਰ ਹੈ, 1.5 ਮਹੀਨੇ ਬਾਅਦ ਪੇਪਰ ਹੈ, ਕਿਉਂਕਿ ਜੋ ਪੰਜਾਬ ਪੁਲਿਸ ਦਾ ਪੇਪਰ ਹੈ ਤਕਰੀਬਨ ਤਕਰੀਬਨ ਹੁਣ ਤੋਂ ਤਕਰੀਬਨ 2.5 ਤੋਂ 3 ਮਹੀਨਿਆਂ ਬਾਅਦ ਹੋਣਾ, ਉਦੋਂ ਪਹਿਲਾਂ ਨਹੀਂ ਹੋ ਸਕਦਾ। ਤੁਸੀਂ ਮਿਨੀਮਮ 3 ਮਹੀਨੇ ਮੰਨ ਕੇ ਚੱਲੋ, ਯਾਨੀ ਕਿ ਆਪਣਾ ਪੇਪਰ ਅਗਸਤ ਜਾਂ ਅਗਸਤ ਦੇ ਹਾਫ ਤੋਂ ਬਾਅਦ ਜਾਂ ਅਗਸਤ ਤੋਂ ਬਾਅਦ ਸਤੰਬਰ 'ਚ ਕਦੋਂ ਵੀ ਹੋ ਸਕਦਾ, ਯਾਨੀ ਕਿ ਆਪਾਂ 2.5 ਤੋਂ 3 ਮਹੀਨਿਆਂ ਦੇ ਵਿੱਚ ਤੁਹਾਡੀ ਫੁੱਲ ਸਿਲੇਬਸ ਦੀ ਤਿਆਰੀ ਕਰਾ ਦਿਆਂਗੇ। ਸੋ ਜਿਹੜੇ ਵੀ ਆਪਣੇ ਕੋਲੇ ਲੜਕਿਆਂ ਨੇ ਪੰਜਾਬ ਪੁਲਿਸ ਦੇ ਵਿੱਚ ਕਾਂਸਟੇਬਲ ਦੀ ਭਰਤੀ ਦੇ ਪੇਪਰ ਦੀ ਤਿਆਰੀ ਕਰਨੀ ਹੈ, ਉਹ ਆਪਣੇ ਕੋਲ ਜਿਨ੍ਹਾਂ ਨੇ ਰਿਹਾਇਸ਼ ਕਰਨੀ ਹੈ, 20 ਨੂੰ ਸ਼ਾਮ ਤੱਕ ਆ ਸਕਦੇ ਨੇ, ਯਾਨੀ ਕਿ 3 ਵਜੇ ਤੋਂ ਬਾਅਦ ਆ ਸਕਦੇ ਨੇ ਤੇ 21 ਨੂੰ ਉਹ ਸਵੇਰੇ ਆ ਸਕਦੇ ਨੇ। 21 ਨੂੰ ਸਵੇਰੇ ਪਹਿਲੀ ਕਲਾਸ 9 ਵਜੇ ਲੱਗੂਗੀ। ਕਲਾਸ ਐਂਡ ਹੋਣ ਦਾ ਕੋਈ ਟਾਈਮ ਨਹੀਂ, ਉਹ ਤੁਹਾਡੇ ਹਿਸਾਬ ਨਾਲ ਹੈ ਵੀ ਆਪਣਾ ਜਿੰਨੇ ਪੰਜ ਛੇ ਸਬਜੈਕਟ ਨੇ, 9 ਤੋਂ ਲੈ ਕੇ 1, 2, 3, 3:30, ਆਪਾਂ ਨੂੰ ਕਿੰਨਾ ਵੀ ਟਾਈਮ ਹੋ ਸਕਦਾ ਹੈ। ਉਹ ਆਪਣਾ ਹਫਤੇ ਦਾ ਆਪਣਾ ਟਾਈਮ ਟੇਬਲ ਬਣੂਗਾ, ਜਿਹੜੇ ਹਿਸਾਬ ਨਾਲ ਆਪਣੇ ਕਿਹੜੇ ਲੈਕਚਰ ਨੇ ਅੱਜ, ਉਹਦੇ ਹਿਸਾਬ ਨਾਲ ਆਪਾਂ ਕਲਾਸਾਂ ਦਾ ਟਾਈਮ ਦੀ ਅਰੇਂਜਮੈਂਟ ਹੋ ਜੂਗੀ, ਯਾਨੀ ਕਿ ਕਲਾਸ ਸ਼ੁਰੂ ਕਰਨ ਦਾ ਸਵੇਰੇ ਟਾਈਮ ਹੋਊਗਾ 9 ਵਜੇ। ਤੇ ਹੁਣ ਆਪਾਂ ਗੱਲ ਕਰ ਰਹੇ ਹਾਂ ਜਿਹੜੇ ਬੱਚਿਆਂ ਨੇ ਅਗਨੀਵੀਰ ਦਾ ਪੇਪਰ ਦਿੱਤਾ ਹੈਗਾ ਆਰਮੀ ਦੇ ਵਿੱਚ, ਉਹਨਾਂ ਦਾ ਫਿਜ਼ੀਕਲ ਦਾ ਬੈਚ ਆਪਾਂ ਸ਼ੁਰੂ ਕਰਾਂਗੇ ਜਦੋਂ ਉਹਨਾਂ ਦਾ ਰਿਜ਼ਲਟ ਆ ਗਿਆ। ਕਿਉਂਕਿ ਕਹਾਣੀ ਇਹ ਆ ਵੀ ਆਪਣੇ 4-5 ARO ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਹਰੇਕ ARO ਦਾ ਜਿਹੜਾ ਫਿਜ਼ੀਕਲ ਆ ਉਹ ਅਲੱਗ-ਅਲੱਗ ਹੋਊਗਾ। ਹੁਣ ਇਹ ਨਹੀਂ ਪਤਾ ਕਿਹੜੇ ARO ਦਾ ਫਿਜ਼ੀਕਲ ਪਹਿਲਾਂ ਹੋਣਾ। ਹੁਣ ਜੇ ਤਾਂ ਆਪਾਂ ਲਾਸਟ ਦੇ ਹਿਸਾਬ ਨਾਲ ਕਹੀਏ, ਆਪਾਂ ਕਹਿੰਦੇ ਵੀ ਬਠਿੰਡੇ ਦਾ, ਫਿਰੋਜ਼ਪੁਰ ਦਾ ਪਹਿਲਾਂ ਹੋਊ, ਪਟਿਆਲੇ ਦਾ ਦੂਜੇ ਨੰਬਰ ਤੇ ਹੋਊਗਾ, ਲੁਧਿਆਣੇ ਦਾ ਤੀਜੇ ਨੰਬਰ ਤੇ। ਹੋ ਸਕਦਾ ਇਸ ਤਰ੍ਹਾਂ ਹੋਵੇ, ਹੋ ਸਕਦਾ ਐਤਕੀ ਚੇਂਜ ਹੋ ਜੇ, ਕਿਉਂਕਿ ਕਿਸੇ ARO ਦਾ ਫਿਜ਼ੀਕਲ ਫਰਵਰੀ 'ਚ ਵੀ ਹੋਣਾ ਹੈ, ਕਿਸੇ ਦਾ ਦਸੰਬਰ 'ਚ ਵੀ ਹੋਣਾ। ਸੋ ਜੋ ਫਿਜ਼ੀਕਲ ਦੀ ਤਿਆਰੀ ਹੈ, 1.5 ਤੋਂ 2 ਮੰਥ ਦਾ ਕੈਂਪ ਬਹੁਤ ਹੁੰਦਾ ਗਾ। ਤਾਂ ਕਰਕੇ ਜਿਸ ਦਿਨ ਆਪਣੇ ਕੋਲੇ ਰਿਜ਼ਲਟ ਆ ਗਿਆ, ਰਿਜ਼ਲਟ ਤੋਂ ਇੱਕ ਦੋ ਦਿਨ ਪਹਿਲਾਂ ਆਪਾਂ ਨੂੰ ਪਤਾ ਲੱਗ ਜੂਗਾ ਕਿਹੜੇ ARO ਦਾ ਫਿਜ਼ੀਕਲ ਪਹਿਲਾਂ, ਕਿਹੜੇ ਦਾ ਫਿਜ਼ੀਕਲ ਬਾਅਦ 'ਚ ਹੈ। ਸੋ ਆਪਾਂ ਉਦਾਂ ਹੀ ਆਪਾਂ ਉਹਨਾਂ ਦੇ ਫਿਜ਼ੀਕਲ ਦੀਆਂ ਕਲਾਸਾਂ ਸ਼ੁਰੂ ਕਰ ਦਿਆਂਗੇ ਤਿਆਰੀ ਦੀਆਂ। ਤੇ ਜੇ ਕੋਈ ਬੱਚਾ ਇਹ 'ਚ ਪੁੱਛਦਾ ਹੈ ਵੀ ਸਾਡਾ ਅਗਨੀਵੀਰ ਦਾ ਰਿਜ਼ਲਟ ਕਦੋਂ ਆਊਗਾ, ਉਹ ਤਕਰੀਬਨ 20 ਮਈ ਤੋਂ ਲੈ ਕੇ 25 ਮਈ ਤੱਕ ਆਉਣ ਦੀ ਸੰਭਾਵਨਾ ਹੈ। ਬਾਕੀ ਆਰਮੀ ਕਿਸੇ ਨੂੰ ਦੱਸਦੀ ਨਹੀਂ ਹੁੰਦੀ ਰਿਜ਼ਲਟ ਕਦੋਂ ਕੱਢਣਾ ਹੈ, ਇਹ ਅੰਦਾਜ਼ਾ ਹੁੰਦਾ ਹੈ। ਪਿਛਲੇ ਸਾਲ ਆਪਣਾ ਰਿਜ਼ਲਟ ਆਇਆ ਸੀ 20 ਮਈ ਨੂੰ ਤੇ ਉਦੋਂ ਥੋੜ੍ਹਾ ਜਿਹਾ ਪੇਪਰ ਇਦੋਂ 5-4 ਦਿਨ ਪਹਿਲਾਂ ਹੋਇਆ ਸੀ। ਆਪਾਂ ਉਮੀਦ ਕਰ ਸਕਦੇ ਹਾਂ 20 ਤੋਂ ਲੈ ਕੇ 25 ਮਈ, 28 ਮਈ ਦੇ ਵਿੱਚ ਵਿੱਚ, ਯਾਨੀ ਕਿ ਮਈ ਦੇ ਮਈ ਦੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਆ ਜਾਊਗਾ। 20 ਮਈ ਤੋਂ ਲੈ ਕੇ 25 27 ਮਈ ਦੇ ਵਿਚਕਾਰ ਰਿਜ਼ਲਟ ਆ ਜਾਊਗਾ। ਸੋ ਜੇ ਕਿਸੇ ਨੇ ਆਪਣੇ ਕੋਲੇ ਫਿਜ਼ੀਕਲ ਦੀ ਤਿਆਰੀ ਕਰਨੀ ਹੈ, ਉਹ ਵੀ ਆਪਣੇ ਕੋਲੇ ਆ ਸਕਦਾ ਜਦੋਂ ਰਿਜ਼ਲਟ ਆ ਗਿਆ। ਤੇ ਜੇ ਕਿਸੇ ਨੇ ਪੰਜਾਬ ਪੁਲਿਸ ਦੇ ਕਾਂਸਟੇਬਲ ਦੇ ਪੇਪਰ ਦੀ ਤਿਆਰੀ ਕਰਨੀ ਹੈ, ਉਹ ਆਪਣੇ ਕੋਲੇ 20 ਮਈ ਨੂੰ ਸ਼ਾਮ ਤੱਕ ਰਿਹਾਇਸ਼ ਵਾਲਾ ਆ ਸਕਦਾ। ਜਿਨ੍ਹਾਂ ਨੇ ਅਪ ਡਾਊਨ ਕਰਨਾ ਹੈ, 21 ਮਈ ਨੂੰ ਸਵੇਰੇ 8:30 ਵਜੇ ਆ ਸਕਦਾ ਹੈ। ਅਪ ਡਾਊਨ ਦੀ ਪਰ ਮੰਥ ਦੀ ਫੀਸ 2500 ਰੁਪਏ ਆ ਤੇ ਜਿਨ੍ਹਾਂ ਨੇ ਸਟੇ ਕਰਨੀ ਹੈ, ਸਾਡੇ ਕੋਲ ਹੋਸਟਲ ਲੈਣਾ, ਖਾਣਾ, ਰੂਮ ਵਗੈਰਾ, ਉਹਨਾਂ ਦੀ 6500 ਰੁਪਈਆ ਪਰ ਮੰਥ ਦੇ ਹਿਸਾਬ ਨਾਲ ਫੀਸ ਹੈ। 2 ਦਿਨ ਦੀਆਂ ਡੈਮੋ ਕਲਾਸਾਂ ਨੇ। ਜੇ ਡੈਮੋ ਕਲਾਸਾਂ ਨਾ ਵਧੀਆ ਲੱਗੀਆਂ, ਕੋਈ ਫੀਸ ਭਰਨ ਦੀ ਲੋੜ ਨਹੀਂ, ਤੀਜੇ ਦਿਨ ਫੀਸ ਭਰਾਈ ਜਾਊਗੀ। ਸੋ ਇਹ ਜਾਣਕਾਰੀ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।